ਅੱਜ ਅਸੀਂ ਸਵੇਰੇ 8 ਵਜੇ ਤੋਂ ਸਾਡੀਆਂ ਮੀਟਿੰਗਾਂ ਸੀ। ਪਹਿਲਾਂ ਪਿੰਡਾਂ ਦੇ ਵਿੱਚ ਸੀ, ਉਸ ਤੋਂ ਬਾਅਦ ਸ਼ਹਿਰਾਂ 'ਚ ਜਮਾਲਪੁਰ, ਕੁਹਾੜਾ, ਜੰਡਾਲੀ, ਰਾਮਗੜ੍ਹ ਔਰ ਹੁਣ sahnewal ਦੀ ਜਿਹੜੀ ਮੀਟਿੰਗ ਸੀ, 10 ਵੱਜ ਗਏ। ਪਰ ਤੁਸੀਂ ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਇਹ ਸਾਰੇ ਅੱਜ ਇੱਥੇ ਬੈਠੇ ਨੇ ਇਕੱਠੇ ਹੋ ਕੇ। ਸਾਰਿਆਂ ਨੇ ਮਨ ਬਣਾਇਆ ਕਿ ਇਹਨਾਂ ਦੇ ਨਾਲ ਪਹਿਲਾਂ ਜਿਹੜੀ ਸਰਕਾਰ ਆਈ ਹੈ, ਚਾਹੇ ਆਮ ਆਦਮੀ ਦੀ ਸੀ, ਚਾਹੇ ਬੀਜੇਪੀ ਦੀ ਸੀ, ਉਹਨਾਂ ਨੇ ਇਹ ਲੋਕਾਂ ਦਾ ਕੁਝ ਸਵਾਰਿਆ ਨਹੀਂ। ਲੋਕ ਚਾਹੁੰਦੇ ਨੇ ਕਿ ਦੁਬਾਰਾ ਅਸੀਂ ਕਾਂਗਰਸ ਪਾਰਟੀ ਦੀ ਸੈਂਟਰ ਦੇ ਵਿੱਚ ਸਰਕਾਰ ਬਣਾਈਏ ਤੇ ਡਾਕਟਰ ਅਮਰ ਸਿੰਘ ਜੀ ਨੂੰ ਇੱਥੋਂ ਚੁਣ ਕੇ ਜਿਤਾ ਕੇ ਭੇਜੀਏ।
ਬਾਜਵਾ ਸਾਹਿਬ, ਜਿਸ ਤਰ੍ਹਾਂ ਮੈਨੀਫੈਸਟੋ ਤਿਆਰ ਕੀਤਾ ਗਿਆ, ਵੱਖ ਵੱਖ ਪਾਰਟੀਆਂ ਦਾ ਵੀ ਜਿਸ ਤਰ੍ਹਾਂ ਕੀਤਾ ਗਿਆ, ਤੁਸੀਂ ਮਤਲਬ ਅੱਜ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਕੰਮ ਤੇ ਕਿ ਕੰਮਾਂ ਦਾ ਵੀ ਵੇਰਵਾ ਕੀਤਾ ਗਿਆ, ਕਿਸ ਤਰ੍ਹਾਂ ਦੇ ਤੁਸੀਂ ਕਿ ਮਤਲਬ ਵੀ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰਹੇਗਾ?
ਦੇਖੋ, ਭਾਰਤੀ ਜਨਤਾ ਪਾਰਟੀ ਦੀ 10 ਸਾਲ ਸਰਕਾਰ ਹੋ ਗਈ ਬਣੀ ਨੂੰ, 10 ਸਾਲ 'ਚ ਨਹੀਂ ਕੁਝ ਕਰ ਸਕੇ, ਹੁਣ ਉਹਨਾਂ ਦੇ ਕੰਮਾਂ ਤੇ ਕੀ ਯਕੀਨ ਕੀਤਾ ਜਾਵੇ? ਕਾਂਗਰਸ ਪਾਰਟੀ ਨੇ ਜੋ ਚੋਣ ਮੈਨੀਫੈਸਟੋ 'ਚ ਪਹਿਲਾਂ ਵੀ ਦਿੱਤਾ ਉਹ ਵੀ ਪੂਰਾ ਕੀਤਾ, ਔਰ ਹੁਣ ਵੀ ਜਿਹੜਾ ਦਿੱਤਾ, ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਆਊ ਉਸ ਸਾਰੇ ਚੋਣ ਮੈਨੀਫੈਸਟੋ ਨੂੰ ਪੂਰਾ ਕਰਨਗੇ।
ਤੇ ਅੱਜ ਕਿਸ ਤਰ੍ਹਾਂ ਦੇਖਦੇ ਹੋ ਹਲਕੇ ਨੂੰ ਲੈ ਕੇ? ਹਲਕੇ ਵਿੱਚ ਕਾਫੀ ਕੰਮਾਂ ਦੇ ਵਿੱਚ ਕਾਫੀ ਜਿਹੜੇ ਉਹ ਕਾਫੀ ਇਸ ਤਰ੍ਹਾਂ ਬੱਸ ਸਟੈਂਡ ਤੇ ਬਹੁਤ ਪ੍ਰੋਬਲਮ ਚੱਲ ਰਹੀ ਹੈ sahnewal ਦੇ ਵਿੱਚ, ਕਾਫੀ ਦਰਿਆਫਤਾਂ ਕੀਤੀਆਂ ਗਈਆਂ ਲੇਕਿਨ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ।
ਲੋਕਾਂ
ਬੱਸ ਸਟੈਂਡ ਬਹੁਤ ਪ੍ਰੋਬਲਮ ਹੋ ਰਹੀ ਹੈ।
ਦੇਖੋ, sahnewal ਦੇ ਵਿੱਚ ਕਾਂਗਰਸ ਸਰਕਾਰ ਦੇ ਟਾਈਮ ਬਹੁਤ ਪੈਸੇ ਆਏ। ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ, 15-16 ਕਰੋੜ ਰੁਪਈਆ ਮੈਂ ਲੈ ਕੇ ਆਇਆ, ਜਿਹੜਾ ਕਿ sahnewal ਸ਼ਹਿਰ ਵਾਸਤੇ ਵੀ 3-4 ਕਰੋੜ ਰੁਪਈਆ ਰੱਖ ਲਿਆ ਸੀ। ਸਾਡੇ ਸਰਕਾਰ ਜਾਣ ਤੋਂ ਬਾਅਦ ਵੀ sahnewal ਦੀ ਕਮੇਟੀ ਕੋਲ ਇੰਨੇ ਪੈਸੇ ਸੀਗੇ, ਪਰ ਉਹ ਕੁਝ ਕੰਮ ਨੇ ਜਿਹੜੇ ਰਹਿ ਗਏ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸਰਕਾਰ ਨਹੀਂ ਬਣੀ, ਸਰਕਾਰ ਬਣ ਗਈ ਆਮ ਆਦਮੀ ਪਾਰਟੀ ਦੀ। ਇਹਨਾਂ ਨੇ ਕੋਈ ਨਾ ਕੰਮ ਪਿੰਡਾਂ 'ਚ ਹੋਣ ਦਿੱਤਾ ਤੇ ਨਾ ਸ਼ਹਿਰ 'ਚ ਹੋਣ ਦਿੱਤਾ। ਅੱਜ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਪੁੱਛ ਲਓ, ਜਿੰਨੇ ਜਿੰਨੇ ਪੈਸੇ ਉਹਨਾਂ ਦੇ ਕੋਲ ਉਵੇਂ ਹੀ ਪਏ ਨੇ, ਕੋਈ ਕੰਮ ਨਹੀਂ ਹੋਣ ਦਿੱਤਾ। ਜਿਹੜੇ ਪੈਸੇ ਕਾਂਗਰਸ ਨੇ ਦਿੱਤੇ ਸੀ ਉਹ ਵਾਪਸ ਤਾਂ ਲਏ ਨੇ ਇਹਨਾਂ ਨੇ, ਪਰ ਆਪ ਦੇ ਕੋਲੋਂ ਕੋਈ ਡਿਵੈਲਪਮੈਂਟ ਦੇ ਪੈਸੇ ਨਹੀਂ ਦਿੱਤੇ। ਇਸ ਕਰਕੇ ਲੋਕ ਇਸ ਸਰਕਾਰ ਤੋਂ ਨਾ ਖੁਸ਼ ਨੇ। ਲੋਕ ਚਾਹੁੰਦੇ ਨੇ ਕਿ ਕਾਂਗਰਸ ਦੀ ਸਰਕਾਰ ਚੰਗੀ ਸੀ, ਗਲਤੀ ਹੋਈ ਆ, ਉਹ ਉਸ ਗਲਤੀ ਨੂੰ ਇਸ ਵਾਰੀ ਮੈਂ ਸਮਝਦਾ ਕਿ ਲੋਕ ਸੁਧਾਰ ਕੇ ਡਾਕਟਰ ਅਮਰ ਸਿੰਘ ਨੂੰ ਜਿਤਾ ਕੇ ਸੈਂਟਰ 'ਚ ਭੇਜਣਗੇ।
ਪਰ ਉਹ ਤਾਂ ਕਾਫੀ ਆਪਣੇ ਕੰਮਾਂ ਨੂੰ ਉਹਨਾਂ ਦੇ 13-0 ਦਾ ਦਾਅਵਾ ਕਰ ਰਹੇ ਨੇ।
13-0 ਕੋਈ ਕੰਮ sahnewal 'ਚ ਗਿਣਾ ਦੇਣ, 13-0 ਇਹਨਾਂ ਨੂੰ ਕੌਣ ਆਜੂ? ਮੈਂ ਕਹਿੰਦਾ 0-13 ਆਉਣਗੀਆਂ ਇਸ ਵਾਰੀ ਇਹਨਾਂ ਨੂੰ। ਤੁਸੀਂ 4 ਤਰੀਕ ਨੂੰ ਰਿਜ਼ਲਟ ਦੇਖਿਓ, ਆਮ ਆਦਮੀ ਝਾੜੂ ਨੂੰ ਜਿੰਨੀਆਂ ਬੀਬੀਆਂ ਨੂੰ ਮਿਲਦੇ ਆ ਕਿਸੇ ਨੇ ਵੋਟ ਨਹੀਂ ਪਾਉਣੀ। ਇਹਨਾਂ ਦੇ ਕੋਈ ਪਿੰਡਾਂ 'ਚ ਫੰਕਸ਼ਨ ਨਹੀਂ ਰੱਖਦੇ, ਕੋਈ ਇਕੱਠ ਨਹੀਂ ਰੱਖਦੇ, ਇੱਕ ਇਕੱਲੇ ਹੀ ਕਾਰ ਤੇ ਚੜ੍ਹ ਕੇ ਰੋਡ ਸ਼ੋਅ ਕਰਦੇ ਫਿਰਦੇ ਨੇ ਉਹ। ਇਸ ਕਰਕੇ ਕਿ ਕੋਈ ਇਹਨਾਂ ਦੇ ਕੋਲ ਸਾਡੇ ਹਰ ਜਗ੍ਹਾ ਤੇ ਸੌਆਂ ਦੀ, ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੁੰਦੇ ਨੇ। ਇਹਨਾਂ ਦਾ ਕੋਈ ਇਕੱਠ ਨਹੀਂ ਰੱਖਦਾ, ਕਿਉਂਕਿ ਇਸ ਵਾਸਤੇ ਰੋਡ ਸ਼ੋਅ ਕਰ ਰਹੇ। ਇਸ ਵਾਰੀ ਇਹਨਾਂ ਨੂੰ ਹਾਰ ਇਹਨਾਂ ਨੂੰ ਦਿਸ ਰਹੀ ਆ, ਆਮ ਆਦਮੀ ਨੂੰ ਵੀ, ਔਰ ਹੋਰ ਕਿਸੇ ਪਾਰਟੀ ਦਾ ਕੋਈ ਆਧਾਰ ਨਹੀਂ। ਲੋਕ ਚਾਹੁੰਦੇ ਨੇ ਕਿ ਸੈਂਟਰ ਦੇ ਵਿੱਚ ਜੇ ਕੋਈ ਸਰਕਾਰ ਕਾਂਗਰਸ ਪਾਰਟੀ ਦੀ ਬਣ ਰਹੀ ਹੈ, ਪੜ੍ਹੇ ਲਿਖੇ ਲੋਕ ਨੇ ਸਾਰੇ ਸਮਝਦੇ, ਇਸ ਕਰਕੇ ਉਹ ਕਾਂਗਰਸ ਨੂੰ ਵੋਟਾਂ ਪਾ ਕੇ ਡਾਕਟਰ ਅਮਰ ਸਿੰਘ ਜੀ ਨੂੰ ਸੈਂਟਰ 'ਚ ਭੇਜਣਗੇ।
ਸਰਕਾਰ ਆਉਣ ਤੇ ਪਹਿਲਾਂ sahnewal 'ਚ ਕਿਹੜਾ ਕੰਮ ਹੋਇਆ?
ਕੱਲ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਸੁਨੀਤਾ ਤਿਜ਼ਾਨੀਆ, ਸਟੇਟ ਸੈਕਟਰੀ ਮਹਿਲਾ ਕਾਂਗਰਸ ਤੋਂ sahnewal ਦੀ ਵਸਨੀਕ ਹਾਂ ਔਰ ਤੁਹਾਡੇ ਰੂਬਰੂ ਹੁੰਦੀ ਰਹਿੰਦੀ ਹਾਂ। ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੋਇਆ ਹੈ ਦੁਬਾਰਾ ਤੋਂ ਕਿ ਸਾਡੇ ਵਾਰਡ ਨੰਬਰ 11 ਵਿੱਚ ਜਿਸ ਜੋ ਸਦਾ ਹੀ ਹਮੇਸ਼ਾ ਤੋਂ ਹੀ, ਜਦ ਦੀ ਮੈਂ ਇੱਥੇ ਵਿਆਹ ਕੇ ਆਈ ਹਾਂ, 99 'ਚ ਮੇਰੀ ਮੈਰਿਜ ਹੋਈ ਆ, ਇਹ ਵਾਰਡ ਮੈਂ ਸਟਾਰਟਿੰਗ ਤੋਂ ਹੀ ਕਾਂਗਰਸੀ ਦੇਖ ਰਹੀ ਹਾਂ ਔਰ ਅੱਜ ਉਸ ਕਾਂਗਰਸ ਦੀ ਧਰਤੀ ਤੇ ਵਾਰਡ ਨੰਬਰ 11 ਦੇ ਵਿੱਚ ਅੱਜ ਕਾਂਗਰਸ ਦੀ ਮੀਟਿੰਗ ਹੋਈ ਹੈ ਔਰ ਬੜੀ ਜ਼ੋਰਦਾਰ ਹੋਈ ਹੈ।
ਕਿਸ ਤਰ੍ਹਾਂ ਦੇ ਕੰਮ ਕਾਫੀ ਲੋਕ ਪਹੁੰਚੇ ਨੇ?
ਹਾਂਜੀ, ਲੋਕ ਦੇਖੋ, ਸੁਬਾਹ ਮੈਨੂੰ ਪਤਾ ਲੱਗਾ ਕਿ ਅੱਜ ਮੀਟਿੰਗ ਹੈ ਤੇ ਡਾਕਟਰ ਸਾਹਿਬ ਦੇ ਲਈ ਅਸੀਂ ਡਾਕਟਰ ਅਮਰ ਸਿੰਘ ਲਈ ਅੱਜ ਵੈਸੇ ਸੋਚਿਆ ਸੀ ਵੀ ਚਲੋ ਡੋਰ ਟੂ ਡੋਰ ਕਰਾਂਗੇ, ਬਟ ਫਿਰ ਲੱਗਾ ਕਿ ਜਿਹੜੇ ਸ਼ਾਮ ਨੂੰ ਲੋਕ ਆਉਂਦੇ ਨੇ, ਲੋਕਾਂ ਨੇ ਇੱਕ ਡਿਮਾਂਡ ਰੱਖੀ ਕਿ ਜੀ ਤੁਸੀਂ ਕਾਂਗਰਸ ਦੀ ਮੀਟਿੰਗ ਨਹੀਂ ਕਰਵਾਈ ਐਤਕੀ। ਜਿੰਨੇ ਵੀ ਆਉਂਦੇ ਜਾਂਦੇ, ਮੇਰਾ ਘਰ ਮੇਨ ਮਤਲਬ ਰੋਡ ਤੇ ਹੀ ਹੈ, ਜਿੰਨੇ ਵੀ ਆਉਂਦੇ ਜਾਂਦੇ ਸਭ ਨੇ ਮੈਨੂੰ ਫੋਨ ਕਾਲਸ ਤੇ ਵੀ ਔਰ ਗਰੁੱਪਸ ਦੇ ਵਿੱਚ ਵੀ ਕਹਿੰਦੇ ਤੁਸੀਂ ਕਾਂਗਰਸ ਦੀ ਮੀਟਿੰਗ ਨਹੀਂ ਕਰਵਾਈ। ਤੇ ਲੋਕਾਂ ਦੀ ਡਿਮਾਂਡ ਤੇ ਅੱਜ ਅਸੀਂ ਵਿਕਰਮ ਸਿੰਘ ਬਾਜਵਾ, ਜੋ ਸਾਡੇ ਕਾਂਗਰਸ ਦੇ ਹਲਕਾ ਇੰਚਾਰਜ sahnewal ਦੇ ਨੇ, ਉਹਨਾਂ ਨੂੰ ਅਸੀਂ ਬੁਲਾਇਆ, ਸਪੈਸ਼ਲ ਰਿਕੁਐਸਟ ਕੀਤੀ ਕਿ ਸਾਨੂੰ ਮੀਟਿੰਗ ਦਿਓ ਤੇ ਉਹਨਾਂ ਨੇ ਸਵੇਰੇ ਪਹਿਲੀ ਵਾਰ 'ਚ ਹੀ ਮੈਨੂੰ ਹਾਂ ਕਰ ਦਿੱਤੀ, ਕਹਿੰਦੇ ਹਾਂਜੀ ਜ਼ਰੂਰ ਤੁਸੀਂ ਕਰੋ ਮੀਟਿੰਗ। ਤੇ ਮੈਂ ਸੋਚਿਆ ਸੀ ਚਲੋ ਵੀ 150 ਬੰਦਿਆਂ ਨੂੰ ਬਿਠਾ ਕੇ, ਕਿਉਂਕਿ ਮੈਂ ਪਹਿਲਾਂ ਵੀ ਨਤਾਸ਼ਾ ਮੈਮ ਦੀ ਮੀਟਿੰਗ ਕਰਵਾ ਚੁੱਕੀ ਹਾਂ, ਉਹਦੇ 'ਚ ਵੀ 50-60 ਲੇਡੀਜ਼ ਸੀਗੀਆਂ, ਉਹ ਇਕੱਲੀ ਮਹਿਲਾ ਕਾਂਗਰਸ ਦੀ ਸੀਗੀ ਤੇ ਉਹ ਵੀ ਬਹੁਤ ਅੱਛਾ ਲੋਕਾਂ 'ਤੇ ਪ੍ਰਭਾਵ ਪਿਆ। ਲੇਕਿਨ ਅੱਜ ਤਾਂ ਲੋਕਾਂ ਨੇ ਹੱਦ ਹੀ ਕਰਤੀ। ਬਾਕੀ ਤੁਸੀਂ ਵੀਡੀਓ ਫੋਟੋਜ਼ ਦੇ ਵਿੱਚ ਦੇਖੋਗੇ, ਪੇਜ 'ਤੇ ਵੀ ਪੈਣਗੀਆਂ, ਔਰ ਹੁਮ ਹੁਮਾ ਕੇ ਲੋਕਾਂ ਨੇ ਅੱਜ ਦਿਖਾ ਦਿੱਤਾ ਕਿ ਵਾਕਿਆ ਹੀ 11 ਨੰਬਰ ਵਾਰਡ ਦੀ ਜਿਹੜੀ ਵੀ ਸੰਗਤ, ਜਿਹੜੇ ਵੀ ਯੰਗਸਟਰ ਵੀ ਔਰ ਜਿਹੜੇ ਬਜ਼ੁਰਗ ਨੇ, ਸਭ ਕਾਂਗਰਸ ਨੂੰ ਚਾਹ ਰਹੇ ਨੇ ਔਰ ਕਾਂਗਰਸ ਨੂੰ ਹੀ ਜਿਤਾਉਣਗੇ।
ਕਾਫੀ ਸਮੇਂ ਤੋਂ ਤੁਸੀਂ ਵਰਕ ਕਰ ਰਹੇ ਹੋ ਕਾਂਗਰਸ ਪਾਰਟੀ ਨੂੰ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਅੱਜ ਤੱਕ ਵਰਕ ਰਿਹਾ ਤੇ ਹੁਣ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰਹੇਗਾ?
ਦੇਖੋ ਜੀ, ਅਗਰ ਆਪਾਂ ਕਹਿੰਦੇ ਆ ਵੀ ਕਾਂਗਰਸ ਦਾ ਵਰਕ, ਕਾਂਗਰਸ ਦਾ ਮਤਲਬ, ਮੈਂ ਤਾਂ ਇਹ ਚੀਜ਼ ਕਹਿੰਦੀ ਹਾਂ, ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਇਹ ਕੋਈ ਟੈਟੂ ਨਹੀਂ ਹੈ ਕਿ ਬਣਾਇਆ ਔਰ ਜਦ ਦਿਲ ਕੀਤਾ ਉਹਨੂੰ ਮਿਟਾ ਦਿੱਤਾ, ਹੈ ਨਾ। ਇੱਕ ਸਕੈਚ ਪੈਨ ਦਾ ਨਹੀਂ ਹੈ, ਇਹ ਇੱਕ ਬਰਥ ਮਾਰਕ ਹੈ ਸਾਡੇ ਉੱਪਰ, ਸਾਡੇ ਪੂਰੇ ਵਾਰਡ ਉੱਪਰ, ਸਾਡੇ ਕਾਂਗਰਸੀਆਂ ਦੇ ਉੱਪਰ ਇੱਕ ਬਰਥ ਮਾਰਕ ਹੈ। ਇਹ ਸਾਡੇ ਸਾਹ ਦੇ ਨਾਲ ਹੀ ਜਾਏਗਾ। ਹਮੇਸ਼ਾ ਗੱਲ ਰਿਪੀਟ ਕਰਦੀ ਹਾਂ ਔਰ ਤੁਸੀਂ ਲਿਖ ਲਓ, ਕਾਂਗਰਸੀ ਆ ਰਹੀ ਹੈ, ਕਾਂਗਰਸੀ ਸਰਕਾਰ ਬਣ ਰਹੀ ਹੈ। ਜਿੱਥੇ ਜਿੱਥੇ ਵੋਟਾਂ ਪੈ ਚੁੱਕੀਆਂ, ਲੋਕਾਂ ਦਾ ਜਜ਼ਬਾ ਇਹ ਚੀਜ਼ ਨੂੰ ਦੇਖ ਰਿਹਾ ਕਿ ਰਾਹੁਲ ਗਾਂਧੀ ਜੀ ਆ ਰਹੇ ਨੇ ਔਰ ਮੈਂਬਰ ਪਾਰਲੀਮੈਂਟ ਦੇ ਵਿੱਚ ਅਗਰ ਕੋਈ ਬੈਠਣਗੇ ਮੈਂਬਰ ਬਣ ਕੇ ਤਾਂ ਕਾਂਗਰਸੀ ਬੈਠਣਗੇ।
ਪਿਛਲੇ ਦਿਨੀ ਖੰਨਾ ਦੇ ਵਿੱਚ ਪ੍ਰਿਯੰਕਾ ਗਾਂਧੀ ਪਹੁੰਚੇ ਸੀ ਤੇ ਰਾਹੁਲ ਗਾਂਧੀ ਜੀ ਵੀ ਰੋਡ ਸ਼ੋਅ ਕਾਫੀ ਮਤਲਬ ਕਰ ਰਹੇ ਨੇ, ਕਿਸ ਤਰ੍ਹਾਂ ਦਾ ਪ੍ਰਭਾਵ ਉਹਨਾਂ
ਹਾਂਜੀ, ਦੇਖੋ ਜੀ, ਬਹੁਤ ਪ੍ਰਭਾਵ ਪੈਂਦਾ ਇੱਕ ਲੀਡਰ ਦਾ। ਦੇਖੋ, ਸਪੋਜ਼ ਕਰੋ ਕਿ ਮੈਂ ਇੱਕ ਸਟੇਟ ਸੈਕਟਰੀ ਮਹਿਲਾ ਕਾਂਗਰਸ ਤੋਂ ਹਾਂ, ਮੈਂ ਮੀਟਿੰਗ ਕੀਤੀ, ਇੱਕ ਪ੍ਰਭਾਵ ਪੈਂਦਾ ਹੈ ਕਿ ਸਾਡੇ ਹਲਕਾ ਇੰਚਾਰਜ ਆਏ ਨੇ ਇੱਥੇ ਇੱਕ ਵਾਰਡ 'ਚ, ਤੇ ਜਿਹਨੇ ਪੂਰਾ ਹਲਕਾ ਸਾਂਭਣਾ ਹੋਵੇ। ਔਰ ਉਸੇ ਤਰ੍ਹਾਂ ਹੀ ਮਤਲਬ ਇੱਕ ਪੰਜਾਬ ਇੱਕ ਰਾਜ ਹੈ, ਉਹਦੇ ਵਿੱਚ ਜਦੋਂ ਆਪਣੇ ਸੀਨੀਅਰ ਲੀਡਰਸ਼ਿਪ ਦਾ ਕੋਈ ਵੀ ਮੈਂਬਰ ਆਂਦਾ ਹੈ, ਹੁਣ ਰਾਹੁਲ ਗਾਂਧੀ ਜੀ ਆ ਰਹੇ ਨੇ ਜਾਂ ਪ੍ਰਿਯੰਕਾ ਗਾਂਧੀ ਜੀ ਆ ਰਹੇ ਨੇ, ਸਚਿਨ ਪਾਇਲਟ ਜੀ ਆ ਰਹੇ ਨੇ, ਮੱਲਿਕਾਰਜੁਨ ਖੜਗੇ ਜੀ ਆਏ ਨੇ, ਮਤਲਬ ਜਦੋਂ ਸਾਡੇ ਸੀਨੀਅਰ ਲੀਡਰਸ਼ਿਪ ਆਉਂਦੇ ਨੇ, ਪ੍ਰਿਯੰਕਾ ਗਾਂਧੀ ਜੀ ਆਏ, ਮੈਂ ਉੱਥੇ ਉਸ ਸਮੇਂ ਮੌਜੂਦ ਸੀ ਔਰ ਮੇਰੀ ਅੱਖਾਂ ਭਰ ਆਈਆਂ। ਕਿਉਂ ਭਰ ਆਈਆਂ? ਕਿ ਜਦੋਂ ਸਾਡੇ ਲਈ ਸੀਨੀਅਰ ਲੀਡਰਸ਼ਿਪ, ਸਾਡੇ ਲੀਡਰ ਸਾਹਮਣੇ ਆ ਕੇ ਬੋਲਦੇ ਨੇ, ਜਿਸ ਤਰ੍ਹਾਂ ਇੱਕ ਆਪਾਂ ਕਹਿੰਦੇ ਆ ਵੀ ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਆ, ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਆ, ਔਰ ਜਦੋਂ ਸਾਡੇ ਸਾਹਮਣੇ ਰੂਬਰੂ ਹੋ ਕੇ ਆਉਂਦੇ ਨੇ, ਮੈਂ ਕਹਿੰਦੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕੀ ਤਾੜੀਆਂ ਮਾਰਦੇ ਨੇ। ਉਹਨਾਂ ਨੂੰ ਸਿਖਾਇਆ ਨਹੀਂ ਜਾਂਦਾ ਕਿ ਜਦੋਂ ਪ੍ਰਿਯੰਕਾ ਗਾਂਧੀ ਆਏਗੀ ਜੀ ਤੁਸੀਂ ਤਾੜੀਆਂ ਮਾਰਨੀਆਂ, ਜਦੋਂ ਰਾਹੁਲ ਗਾਂਧੀ ਬੋਲਣਗੇ ਤੁਸੀਂ ਜੈਕਾਰੇ ਲਗਾਉਣੇ ਆ, ਤੁਸੀਂ ਨਾਅਰੇ ਲਗਾਉਣੇ ਆ। ਐਸਾ ਕੁਝ ਕਿਸੇ ਨੂੰ ਸਿਖਾਇਆ ਨਹੀਂ ਜਾਂਦਾ। ਉਹ ਸਾਡੀ ਆਪਣੀ ਅੰਦਰ ਦੀ ਮਤਲਬ ਪ੍ਰਵਿਰਤੀਆਂ ਹੁੰਦੀਆਂ ਨੇ। ਜਦੋਂ ਸਾਡਾ ਸਾਹਮਣੇ ਲੀਡਰ ਆਉਂਦਾ ਔਰ ਅਸੀਂ ਇੱਕਦਮ ਜੋਸ਼ 'ਚ ਭਰਦੇ ਹਾਂ ਜੀ, ਲੀਡਰ ਨੂੰ ਸਾਡੇ ਵੱਲ ਦੇਖ ਕੇ ਜੋਸ਼ ਆਉਂਦਾ ਔਰ ਸਾਡੇ ਸਾਰਿਆਂ ਨੂੰ ਮਤਲਬ ਵਰਕਰਸ ਨੂੰ ਲੀਡਰ ਵੱਲ ਵੇਖ ਕੇ ਜੋਸ਼ ਆਉਂਦਾ।
ਜੋ 11 ਨੰਬਰ ਵਾਰਡ sahnewal ਵਿਖੇ ਕਾਂਗਰਸ ਦੀ ਮੀਟਿੰਗ ਕਰਵਾਈ ਗਈ ਹੈ। ਇਹ ਮੀਟਿੰਗ ਵਿੱਚ ਅਸੀਂ ਡਾਕਟਰ ਅਮਰ ਸਿੰਘ ਨੂੰ ਵੋਟਾਂ ਪਵਾ ਕੇ ਕਾਮਯਾਬ ਬਣਾਉਣ ਦੀ ਮੀਟਿੰਗ ਸੀਗੀ, ਜੋ ਕਿ ਡਾਕਟਰ ਅਮਰ ਸਿੰਘ ਬਹੁਤ ਹੀ ਪੜ੍ਹੇ ਲਿਖੇ ਇਨਸਾਨ ਹਨ।
ਮੈਂ ਦੇ ਦੂੰਗਾ, ਜਾ ਫਰੀ ਹੋ ਜਾ ਫਿਰ, ਬਸ ਕੋਈ ਗੱਲ ਨਹੀਂ।
ਉਹਨਾਂ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ ਭੇਜਣਾ ਅਤੇ ਜੋ ਸਾਡੇ sahnewal ਦੇ ਰੁਕੇ ਹੋਏ ਕੰਮ ਅਸੀਂ ਆਪਣੇ ਪੂਰੇ ਕਰਵਾਉਣੇ ਹਨ।
ਸਾਡੇ ਹਲਕੇ ਦੇ ਨਿਧੜਕ ਜਰਨੈਲ, ਇਸ ਹਲਕੇ ਦੇ ਇੰਚਾਰਜ ਸਰਦਾਰ ਵਿਕਰਮ ਸਿੰਘ ਜੀ ਬਾਜਵਾ, ਉਹਨਾਂ ਦੇ ਨਾਲ ਸਾਡੇ ਹਲਕੇ ਦੀ ਸਾਰੀ ਟੀਮ, ਸ਼੍ਰੀ ਰਮੇਸ਼ ਕੁਮਾਰ ਜੀ ਪੱਪੂ ਜੋ ਸਿਟੀ ਕਾਂਗਰਸ ਦੇ ਪ੍ਰਧਾਨ ਨੇ, ਸਰਦਾਰ ਅਵਤਾਰ ਸਿੰਘ ਜੀ ਚਹਿਲ, ਸਰਦਾਰ ਰਣਜੀਤ ਸਿੰਘ ਜੀ ਮੈਨੇਜਰ ਸਾਹਿਬ ਜੋ ਸਟੇਜ ਚਲਾ ਰਹੇ ਨੇ, ਮੇਰੇ ਸਾਹਮਣੇ ਸਰਦਾਰ ਮਨਜੀਤ ਸਿੰਘ ਜੀ ਬੈਠੇ ਨੇ, ਸਰਦਾਰ ਲਾਭ ਸਿੰਘ ਜੀ ਬੈਠੇ ਨੇ, ਕੁਲਜੀਤ ਸਿੰਘ ਕੈਸ਼ੀਅਰ ਸਾਹਿਬ ਬੈਠੇ ਨੇ, ਅਨੁਜ ਜੀ ਬੈਠੇ ਨੇ, ਸੁਨੀਤਾ ਭੈਣ ਜੀ ਬੈਠੇ ਨੇ, ਸੰਧੂ ਸਾਹਿਬ ਬੈਠੇ ਨੇ। ਮੈਂ ਤਾਂ ਕਹਿੰਦਾ ਰੋਜ਼ ਮਿਲਦੇ ਆ, ਸਾਰੇ ਜਾਣੇ ਪਛਾਣੇ ਨੇ, ਪਰ ਜੇ ਕਿਸੇ ਦਾ ਨਾਂ ਲੈ ਲਈਏ ਉਹ ਸ਼ਾਬਾਸ਼ ਨਹੀਂ ਦਿੰਦਾ, ਜੇ ਕਿਸੇ ਦਾ ਰਹਿ ਜਵੇ ਉਹ ਫਿਰ ਮੋੜ ਵੀ ਨਹੀਂ ਟੱਪਣ ਦਿੰਦਾ। ਆਹ ਬੁੱਢਿਆ ਸਾਹਿਬ ਬੈਠੇ ਨੇ, ਹੋਰ ਸਾਰੇ ਜਾਣੇ ਪਛਾਣੇ ਨੇ, ਜੇ ਕਿਸੇ ਦਾ ਨਾਂ ਰਹਿ ਜਵੇ ਮੈਂ ਖਮਾ ਦਾ ਜਾਚਕ ਹਾਂ। ਮੈਂ ਧੰਨਵਾਦ ਕਰਦਾ ਸਟੇਟ ਸੈਕਟਰੀ ਸਾਹਿਬ ਦਾ ਤੇ ਬਾਜਵਾ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਧੰਨਵਾਦ, ਸੰਗਤ ਦਾ ਧੰਨਵਾਦ ਕਰਨ ਵਾਸਤੇ ਬਿਠਾਇਆ। ਦੋਸਤੋ, ਗੱਲ ਇੱਕੋ ਹੀ ਕਰਨੀ ਆ, ਟਾਈਮ ਹੈ ਨਹੀਂ।
ਜਿਹੜੀ ਇਹ ਲੜਾਈ ਆ, ਇਹ ਕੋਈ ਡਾਂਗ ਸੋਟੇ ਦੀ ਲੜਾਈ ਨਹੀਂ ਹੈਗੀ। ਆਪਾਂ ਕਿਸੇ ਨੂੰ ਗਾਲ ਨਹੀਂ ਕੱਢਣੀ, ਕਿਸੇ ਦੇ ਆਪਾਂ ਨੇ ਪਰਚਾ ਦਰਜ ਨਹੀਂ ਝੂਠਾ ਕਰਾਉਣਾ, ਆਪ ਮੰਗਣਾ। ਆਹ ਸਰਦਾਰ ਮਨਜੀਤ ਸਿੰਘ ਜੀ ਬੈਠੇ ਨੇ, ਜਾਂ ਕੋਈ ਹੋਰ ਗੱਲ ਨਹੀਂ ਕਰਾਉਣੀ। ਇੱਕ ਲੋਕਤੰਤਰ, ਇੱਕ ਵੋਟ ਦੀ ਲੋੜ, ਇੱਕ ਵੋਟ ਦੇ ਨਾਲ ਤਖਤ ਪਲਟਿਆ ਜਾ ਸਕਦਾ। ਜੇ ਤੁਸੀਂ ਮੋਦੀ ਦਾ ਤਖਤਾ ਪਲਟਾਉਣਾ ਤਾਂ ਇਸ ਵੋਟ ਨਾਲ ਹੀ ਪਲਟਾਇਆ ਜਾ ਸਕਦਾ, ਹੋਰ ਕੋਈ ਤੁਹਾਡੇ ਕੋਲ ਸਾਧਨ ਹੈ ਨਹੀਂ। ਬਾਕੀ ਸਾਰੀਆਂ ਗੱਲਾਂ ਬਾਜਵਾ ਸਾਹਿਬ ਨੇ ਦੱਸਤੀਆਂ, ਵਕੀਲ ਸਾਹਿਬ ਨੇ ਦੱਸਤੀਆਂ, ਮੇਰੀ ਭੈਣ ਸੰਧੂ ਨੇ ਤਾਂ ਹੱਦੇ ਲਾਹ ਤੇ ਬਹੁਤ ਬੋਲ ਕੇ ਦੱਸਿਆ, ਸੁਨੀਤਾ ਜੀ ਨੇ ਵੀ ਦੱਸਿਆ। ਆਪਾਂ ਇੱਕ ਇੱਕ ਵੋਟ ਆਪਣੀ ਪਹਿਲੀ ਤਰੀਕ ਨੂੰ, ਇਹ ਨਹੀਂ ਗੱਲ ਬਾਜਵਾ ਸਾਹਿਬ, ਜਿਹੜੇ ਬੰਦੇ ਬੈਠੇ ਨੇ, ਮੈਂ ਇਹਨਾਂ ਨੂੰ ਜਾਤੀ ਤੌਰ ਤੇ ਜਾਣਦਾ, ਇਹਨਾਂ ਦੀਆਂ ਹਲਕੇ ਦੇ ਵਿੱਚ ਬਹੁਤ ਸਾਰੇ ਏਰੀਏ 'ਚ, ਇੱਕ ਮਿੰਟ ਜੀ, ਬਹੁਤ ਸਾਰੇ ਬੰਦੇ ਬੈਠੇ ਨੇ, ਇਹਨਾਂ ਦੀਆਂ ਰਿਸ਼ਤੇਦਾਰੀਆਂ ਨੇ, ਇਹਨਾਂ ਦੀਆਂ ਲਿਹਾਜ਼ਾਂ ਨੇ। ਇੱਕ sahnewal ਹਲਕੇ 'ਚ, 9 ਹਲਕਿਆਂ 'ਚ ਵੀ ਲਿਹਾਜ਼ਾਂ ਨੇ। ਐਸ ਕਰਕੇ ਮੈਂ ਹੱਥ ਜੋੜ ਕੇ ਬੜੀ ਅਦਬ ਸਤਿਕਾਰ ਬੇਨਤੀ ਕਰਦਾ ਵੀ ਜਿੱਥੇ ਤੱਕ ਵੀ ਕਿਸੇ ਦੀ ਕੋਈ ਲਿਹਾਜ਼ ਆ, ਜਿੱਥੇ ਤੱਕ ਕਿਸੇ ਦੀ ਕੋਈ ਰਿਸ਼ਤੇਦਾਰੀ ਆ, ਆਪਣੇ ਟੈਲੀਫੋਨ ਰਾਹੀਂ, ਆਪਣੇ ਹੋਰ ਸਾਧਨਾਂ ਰਾਹੀਂ ਬੇਨਤੀ ਕਰੋ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਹੀ ਕਾਂਗਰਸ ਪਾਰਟੀ ਨੂੰ ਵੋਟ ਪਾਈ ਜਾਵੇ, ਕਾਂਗਰਸ ਪਾਰਟੀ ਨੂੰ ਹੀ ਜਿਤਾਇਆ ਜਾਵੇ, ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਇਆ ਜਾਵੇ। ਰਹਿ ਗਈ ਡਾਕਟਰ ਅਮਰ ਸਿੰਘ ਜੀ ਦੀ ਗੱਲ। ਅਮਰ ਸਿੰਘ ਵਰਗਾ ਤਾਂ ਬੰਦਾ ਹੋਣਾ ਹੀ ਬਹੁਤ ਮੁਸ਼ਕਲ ਹੈ। ਪੜ੍ਹਿਆ ਲਿਖਿਆ IAS ਅਫਸਰ ਔਰ ਗਰੀਬੀ ਤੋਂ ਉੱਠਿਆ ਹੋਇਆ, ਥੱਲਿਓਂ ਵਰਕਰ ਦੇ ਮੱਥੇ ਦੀ ਲਿਖੀ ਹੋਈ ਲਕੀਰ ਦੇਖ ਸਕਦਾ, ਵਰਕਰ ਦੇ ਹੱਥ ਦੀ ਲਿਖੀ ਹੋਈ ਤਕਦੀਰ ਦੇਖ ਸਕਦਾ, ਉਹਨੂੰ ਪਤਾ ਵੀ ਗਰੀਬੀ ਵਿੱਚ ਕਿਹੜੇ ਬੰਦੇ ਨੂੰ ਕਿਹੜੀ ਚੀਜ਼ ਦੀ ਲੋੜ ਸੀ। ਸੋ ਬਹੁਤਾ ਕੁਛ ਨਾ ਕਹਿੰਦਾ ਹੋਇਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ। ਪ੍ਰਧਾਨ ਜੀ, ਕਿਹਦਾ ਨਾਂ ਲੈ ਕੇ ਗਏ ਹੋ? ਨਰੇਸ਼ ਨਾਗੀ ਜੀ, ਇੱਕ ਸਰਜੀਤ ਜੀ ਬੈਠੇ ਨੇ, ਕੋਈ ਹੋਰ ਨਾ ਰਹਿ ਗਿਆ ਹੋਵੇ, ਬੜਾ ਮਾਫੀ ਮੰਗਦਾ। ਮੈਂ ਆਈ ਸੰਗਤ ਦਾ ਬੜਾ ਤਹਿ ਦਿਲੋਂ ਆਪਣੇ ਕੰਨੀਓਂ, ਲੀਡਰਾਂ ਕੰਨੀਓਂ, ਕਾਂਗਰਸ ਪਾਰਟੀ ਕੰਨੀਓਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਨਾਲ ਮੈਂ ਤਾਂ ਲੱਗਿਆ ਹੀ ਹੋਇਆ ਸੀਗਾ, ਇਹਨਾਂ ਨੇ ਤਾਂ ਮੇਰਾ ਮੁੰਡਾ ਵੀ ਲੈ ਲਿਆ। ਬਾਜਵਾ ਸਾਹਿਬ ਨੇ ਮੈਨੂੰ ਕਿਹਾ ਵੀ ਭਾਈ ਕੋ ਤੇ, ਮੈਂ ਕਿਹਾ ਭਾਈ ਮੇਰੇ ਹੋਰ ਤਾਂ ਗਰੀਬ ਕੋਈ ਹੈ ਨਹੀਂ, ਮੇਰੇ ਕੋਲ ਤਾਂ ਮੇਰਾ ਮੁੰਡਾ ਹੀ ਹੈ, ਇਹੀ ਸਾਂਭ ਲਓ, ਇਹਨੂੰ ਵੀ ਨਾਲ ਚਿੱਟੋ ਕੁੱਟ ਦਾ ਪਜਾਮਾ ਪਾ ਦਿਓ ਤਾਂ ਕਿ ਤੁਹਾਡਾ ਕੰਮ ਚੱਲਣਾ ਚਾਹੀਦਾ। ਇਸ ਕਰਕੇ ਬੇਨਤੀ ਆ ਭਰਾਵੋ, ਇੱਕ ਇੱਕ ਵੋਟ ਆਪਣੀ ਪਹਿਲੀ ਤਰੀਕ ਨੂੰ ਕਾਂਗਰਸ ਪਾਰਟੀ ਨੂੰ ਪਵਾ ਕੇ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰੋ। ਡਾਕਟਰ ਅਮਰ ਸਿੰਘ ਨੂੰ ਆਪਾਂ ਲੋਕ ਸਭਾ 'ਚ ਭੇਜੀਏ ਤਾਂ ਕਿ ਰਹਿੰਦਾ ਹੋਇਆ ਵਿਕਾਸ ਆਪਾਂ ਚਲਾ ਸਕੀਏ। ਇੱਕ ਮੈਂ ਜੈਕਾਰਾ ਲਾਉਂਗਾ, ਜੈਕਾਰੇ ਦਾ ਜਵਾਬ ਜੈਕਾਰੇ 'ਚ ਦੇਣਾ, ਨਾਅਰੇ ਦਾ ਜਵਾਬ ਨਾ ਦੇਣਾ। ਬੋਲੇ ਸੋ ਨਿਹਾਲ। ਖਾਲਸਾ ਜੀ ਦੱਬ ਕੇ ਬੋਲੇ ਸੋ ਨਿਹਾਲ। ਕਾਂਗਰਸ ਪਾਰਟੀ ਜਿੰਦਾਬਾਦ। ਹੱਥ ਖੜੇ ਕਰਕੇ ਕਾਂਗਰਸ ਪਾਰਟੀ ਜਿੰਦਾਬਾਦ। ਡਾਕਟਰ ਅਮਰ ਸਿੰਘ ਜਿੰਦਾਬਾਦ। ਡਾਕਟਰ ਅਮਰ ਸਿੰਘ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਬਾਜਵਾ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਬਾਜਵਾ ਜਿੰਦਾਬਾਦ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ।